ਸਤਿ ਸ਼੍ਰੀ ਅਕਾਲ, ਤੁਸੀਂ P N C N ਦੇਖ ਰਹੇ ਹੋ। ਜਦੋਂ ਵੀ ਕਿਸੇ ਦੇ ਕੋਲ ਕੋਈ ਸੇਵਿੰਗ ਪਈ ਹੋਵੇ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਜਿਹੀ ਜਗ੍ਹਾ ਇਨਵੈਸਟ ਕਰ ਦਿੱਤਾ ਜਾਵੇ ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕਮਾਈ ਆਉਣੀ ਸ਼ੁਰੂ ਹੋ ਜਾਵੇ। ਜੇਕਰ ਸੇਵਿੰਗ ਘੱਟ ਹੁੰਦੀ ਹੈ ਤਾਂ ਅਜਿਹੇ ਵਿੱਚ ਵੀ ਇਨਵੈਸਟਮੈਂਟ ਦੇ ਕਈ ਅਜਿਹੇ ਮੌਕੇ ਹੁੰਦੇ ਨੇ, ਕਿਉਂਕਿ ਜੇਕਰ ਪ੍ਰਾਪਰਟੀ ਉਸ ਦੇ ਨਾਲ ਨਹੀਂ ਲਈ ਜਾ ਸਕਦੀ ਜਾਂ ਨਹੀਂ ਲੈਣ ਬਾਰੇ ਸੋਚ ਰਹੇ, ਤਾਂ ਜਿਵੇਂ ਕਿ ਵੱਖੋ-ਵੱਖ ਹੋਰ ਇਨਵੈਸਟਮੈਂਟ ਦੇ ਵਾਸਤੇ ਫੰਡਸ ਦਿੱਤੇ ਜਾ ਸਕਦੇ ਨੇ, ਜਿਸ ਵਿੱਚੋਂ ਇੱਕ G I C ਵੀ ਹੈ, ਜੋ ਗਾਰੰਟਿਡ ਇਨਵੈਸਟਮੈਂਟ ਸਰਟੀਫਿਕੇਟਸ ਹੁੰਦੇ ਨੇ। ਜੋ G I Cs ਦੇ ਵਿੱਚ ਇਨਵੈਸਟ ਕਰਦੇ ਨੇ, ਉਹਨਾਂ ਵਾਸਤੇ ਇਸ ਸਮੇਂ ਖਾਸ ਤੌਰ ਦੇ ਉੱਤੇ ਪੀਲ ਖੇਤਰ ਤੋਂ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਤੱਕ ਕਾਫੀ ਗਿਣਤੀ ਵਿੱਚ ਫਰਾਡ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ ਜੋ G I Cs ਦੇ ਨਾਮ ਉੱਤੇ ਕੀਤੇ ਜਾ ਰਹੇ ਨੇ, ਜਿਸ ਵਿੱਚ ਲੱਖਾਂ ਡਾਲਰ ਪੀੜਤ ਆਪਣੇ ਗੁਆ ਚੁੱਕੇ ਨੇ। ਦਰਅਸਲ ਜਦੋਂ ਵੀ ਕਿਤੇ ਇਨਵੈਸਟ ਕਰਨਾ ਹੋਵੇ ਤਾਂ ਆਮ ਤੌਰ ਦੇ ਉੱਤੇ ਅਸੀਂ ਆਨਲਾਈਨ ਸਰਚ ਕਰ ਲੈਂਦੇ ਹਾਂ ਕਿ ਕਿੱਥੇ ਕੀਤਾ ਜਾ ਸਕਦਾ ਹੈ, ਜਾਂ ਫਿਰ G I C ਦੇ ਵਾਸਤੇ ਜੇਕਰ ਕੋਈ ਇਨਵੈਸਟ ਕਰਨ ਬਾਰੇ ਸੋਚ ਰਿਹਾ ਹੋਵੇ ਤਾਂ ਉਸ ਦੇ ਬਾਰੇ ਜਦੋਂ ਆਨਲਾਈਨ ਸਰਚ ਕੀਤਾ ਜਾਂਦਾ ਹੈ ਤਾਂ ਉੱਥੇ ਕਈ ਅਜਿਹੀਆਂ ਫਰਾਡ ਵੈਬਸਾਈਟਸ ਦੇ ਰਾਹੀਂ ਫਰਾਡ ਕਰਨ ਵਾਲੇ ਪੀੜਤਾਂ ਨੂੰ ਸ਼ਿਕਾਰ ਬਣਾ ਰਹੇ ਨੇ ਕਿ ਉਹ ਬਿਲਕੁਲ ਅਸਲੀ ਵੱਡੇ ਬੈਂਕਾਂ ਵਰਗੀਆਂ ਦਿਖਾਈ ਦਿੰਦੀਆਂ ਨੇ, ਕਿ ਬੰਦੇ ਨੂੰ ਲੱਗਦਾ ਹੈ ਕਿ ਉਹ ਸ਼ਾਇਦ ਸਿੱਧਾ T D bank ਦੇ ਨਾਲ ਹੀ ਡੀਲ ਕਰ ਰਿਹਾ ਜਾਂ R B C ਨਾਲ ਜਾਂ ਸਕੋਸ਼ੀਆ ਬੈਂਕ ਜਾਂ ਜਿੰਨੇ ਵੀ ਹੋਰ ਬੈਂਕ ਨੇ, ਜੋ ਇੰਸਟੀਟਿਊਸ਼ਨ ਨੇ, ਜਿਨ੍ਹਾਂ ਦੇ ਨਾਲ ਉਹ ਡੀਲ ਕਰ ਰਿਹਾ ਹੈ। ਪਰ ਦਰਅਸਲ ਉਸ ਦੇ ਵਿੱਚ ਜਾਂ ਤਾਂ ਕੋਈ ਸਪੈਲਿੰਗ ਮਿਸਟੇਕ ਹੁੰਦੀ ਹੈ ਜਾਂ ਫਿਰ ਉਸ ਦੇ ਵਿੱਚ ਕੁਝ ਨਾ ਕੁਝ ਅਜਿਹਾ ਜ਼ਰੂਰ ਹੁੰਦਾ ਹੈ ਜਿਸ ਦੇ ਉੱਤੇ ਸ਼ੱਕ ਦਾ ਪ੍ਰਗਟਾਵਾ ਕੀਤਾ ਜਾ ਸਕਦਾ ਹੈ। ਪਰ ਜਦੋਂ ਕਿ ਉਸ ਉੱਤੇ ਯਕੀਨ ਕਰ ਬੈਠਦਾ ਹੈ ਤੇ ਉਸ ਦੇ ਉੱਤੇ ਕੰਮ ਅੱਗੇ ਕਰਦਾ ਹੈ ਤਾਂ ਉਹ ਫਰਾਡ ਦੇ ਸ਼ਿਕਾਰ ਹੋ ਜਾਂਦੇ ਨੇ। ਅਜਿਹੇ ਹੀ ਇਸ ਸਮੇਂ ਤੱਕ ਕੈਨੇਡੀਅਨ ਫਰਾਡ ਬਿਊਰੋ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਸਾਲ ਦੋ ਹਜ਼ਾਰ ਬਾਈ ਤੋਂ ਚੌਵੀ ਤੱਕ ਵੱਡੀ ਗਿਣਤੀ ਵਿੱਚ ਸ਼ਿਕਾਇਤਾਂ ਮਿਲ ਚੁੱਕੀਆਂ ਨੇ ਤੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਿਸ ਵਿੱਚ ਪੀੜਤ ਆਪਣੇ ਲੱਖਾਂ ਡਾਲਰ ਗਵਾ ਚੁੱਕੇ ਨੇ। ਜਿਸ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਉਹ ਇਹੋ ਜਿਹੇ ਕਿਸੇ ਲਿੰਕ ਦੇ ਉੱਤੇ ਕਲਿੱਕ ਕਰਦੇ ਨੇ ਤਾਂ ਅੱਗੇ ਜਦੋਂ ਵੈਬਸਾਈਟ ਖੁੱਲ੍ਹਦੀ ਹੈ, ਜਿਵੇਂ ਕਿਸੇ ਅਸਲੀ ਬੈਂਕ ਦੀ ਹੀ ਵੈਬਸਾਈਟ ਹੋਵੇ, ਉਹ ਦਿਖਾਈ ਦਿੰਦੀ ਹੈ। ਇੱਥੋਂ ਤੱਕ ਕਿ ਉੱਥੇ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਤੁਹਾਡੇ ਨਾਲ ਗੱਲ ਕਰਦਾ ਹੈ, ਜੋ ਤੁਹਾਨੂੰ ਉਸ ਦੇ ਬਾਰੇ ਚੰਗੀ ਤਰ੍ਹਾਂ ਸਮਝਾਉਂਦਾ ਹੈ, ਜਿਸ ਵਿੱਚ ਤੁਹਾਡੀ ਈਮੇਲ ਤੇ ਹੋਰ ਜਾਣਕਾਰੀ ਵੀ ਲੈ ਲਈ ਜਾਂਦੀ ਹੈ ਤੇ ਚੰਗੀ ਤਰ੍ਹਾਂ ਉਹ ਸਮਝਾਉਂਦਾ ਹੈ ਕਿ ਕਿਸ ਤਰ੍ਹਾਂ ਤੁਸੀਂ ਜਦੋਂ ਇਹ ਇਨਵੈਸਟਮੈਂਟ ਕਰੋਗੇ ਤਾਂ ਕਿਵੇਂ ਕਮਾਈ ਕੀਤੀ ਜਾ ਸਕਦੀ ਹੈ, ਇਸ ਤਰ੍ਹਾਂ ਹੀ ਕਿ ਕਿੰਨਾ ਤੁਹਾਨੂੰ ਵਿਆਜ ਮਿਲ ਸਕਦਾ ਹੈ ਜੇਕਰ ਤੁਸੀਂ ਇੰਨੀ ਰਕਮ ਉੱਥੇ ਇਨਵੈਸਟ ਕਰਦੇ ਹੋ। ਤੇ ਜਿਸ ਤੋਂ ਬਾਅਦ ਇਹ ਮਾਮਲੇ ਸਾਹਮਣੇ ਆਏ ਨੇ ਕਿ ਉਸ ਤੋਂ ਫਾਈਨੈਂਸ਼ੀਅਲ ਐਡਵਾਈਜ਼ਰ ਨੇ ਜਦੋਂ ਗੱਲਬਾਤ ਕੀਤੀ ਤੇ ਵਿਅਕਤੀਆਂ ਨੇ ਅੱਗੇ ਫੰਡਸ ਦੇ ਦਿੱਤੇ, ਯਾਨੀ ਕਿ ਰਕਮ ਅਦਾ ਕਰ ਦਿੱਤੀ ਇਨਵੈਸਟਮੈਂਟ ਦੇ ਵਾਸਤੇ, ਤਾਂ ਉਸ ਤੋਂ ਬਾਅਦ ਉਸ ਫਾਈਨੈਂਸ਼ੀਅਲ ਐਡਵਾਈਜ਼ਰ ਨੇ ਕਦੀ ਮੁੜ ਕੇ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਉਹ ਫੋਨ ਨੰਬਰ ਵੀ ਬੰਦ ਹੋ ਗਏ ਤੇ ਜਿਹੜਾ ਵੀ ਉਹਨਾਂ ਦੇ ਨਾਲ ਸੰਪਰਕ ਕਰਨ ਦਾ ਸਾਧਨ ਸੀ, ਸਾਰੇ ਬੰਦ ਹੋ ਗਏ। ਤੇ ਜਿਸ ਤੋਂ ਬਾਅਦ ਪੀੜਤਾਂ ਨੂੰ ਪਤਾ ਲੱਗਿਆ ਕਿ ਉਹ ਫਰਾਡ ਦੇ ਸ਼ਿਕਾਰ ਹੋ ਗਏ ਨੇ, ਕਿਉਂਕਿ ਉਹਨਾਂ ਨੇ ਫਿਰ ਉਸ ਬੈਂਕ ਨਾਲ ਗੱਲ ਕੀਤੀ ਜਦੋਂ ਜਿਸ ਬੈਂਕ ਦੇ ਨਾਮ ਉੱਤੇ ਫਰਾਡ ਕੀਤਾ ਜਾ ਰਿਹਾ ਸੀ, ਤਾਂ ਬੈਂਕ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਕੋਈ G I C ਖਾਤਾ ਬੈਂਕ ਦੇ ਵਿੱਚ ਹੋ ਬਣਿਆ ਹੀ ਨਹੀਂ, ਕਿ ਉੱਥੇ ਕੋਈ ਇਨਵੈਸਟਮੈਂਟ ਉਹਨਾਂ ਨੇ ਕੀਤੀ ਹੀ ਨਹੀਂ, ਜਿਨ੍ਹਾਂ ਦੇ ਨਾਮ ਉੱਤੇ ਕੋਈ ਜਾਣਕਾਰੀ ਹੀ ਮੌਜੂਦ ਨਹੀਂ ਹੈ। ਤੇ ਇਸ ਦੇ ਨਾਲ ਹੀ ਇਹ ਵੀ ਨਹੀਂ ਕਿ ਇਹ ਕੋਈ ਇੱਕਦਮ ਕਿਸੇ ਨੂੰ ਸ਼ੱਕ ਹੋ ਸਕਦਾ ਹੈ ਕਿ ਬਿਲਕੁਲ ਜਾਅਲੀ ਦਿਖਾਈ ਦਿੰਦਾ ਏ, ਜਿਸ ਕਰਕੇ ਬਹੁਤ ਜ਼ਿਆਦਾ ਚੌਕਸ ਰਹਿਣ ਦੀ ਲੋੜ ਹੈ, ਕਿਉਂਕਿ G I C ਜੋ ਇਹ ਸਰਟੀਫਿਕੇਟ ਹੁੰਦਾ ਹੈ, ਉਹ ਤੱਕ ਦੇ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਕਈ ਡਾਕੂਮੈਂਟ ਵੀ ਸਾਈਨ ਕਰਨ ਵਾਸਤੇ ਦਿੱਤੇ ਜਾਂਦੇ ਨੇ ਜੋ ਉਸ ਬੈਂਕ ਦੇ ਨਾਮ ਉੱਤੇ, ਤਾਂ ਕਿ ਫਰਾਡ ਕਰਨ ਵਾਲੇ ਨੇ ਜੋ ਉਹ ਜ਼ਿਆਦਾ ਆਪਣੇ ਯਕੀਨ ਦੇ ਵਿੱਚ ਵਿਅਕਤੀਆਂ ਨੂੰ ਲੈ ਸਕਣ। ਪੁਲਿਸ ਵਾਲਿਆਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ Brampton ਤੋਂ ਤਰੇਹਠ ਸਾਲ ਦੇ ਜੌਨ ਮਾਰਸ਼ਲ ਨਾਮਕ ਵਿਅਕਤੀ ਨੂੰ ਨਵੰਬਰ ਬਾਰਾਂ ਦੇ ਦਿਨ ਇਸੇ ਮਾਮਲੇ ਵਿੱਚ ਗ੍ਰਿਫਤਾਰ ਵੀ ਕੀਤਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਮਾਮਲਾ ਵਾਪਰਿਆ, ਜਦੋਂ ਪੀਲ ਖੇਤਰ ਤੋਂ ਵਿਅਕਤੀ ਜਿਸ ਨੇ ਦੋ ਲੱਖ ਡਾਲਰ ਨਿਵੇਸ਼ ਕਰ ਦਿੱਤੇ ਤੇ ਜੋ ਇਸ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਜੌਨ ਮਾਰਸ਼ਲ ਨੂੰ। ਪੁਲਿਸ ਨੇ ਦੱਸਿਆ ਕਿ ਇੱਕ ਲੱਖ ਤੇਰਾਂ ਹਜ਼ਾਰ ਡਾਲਰ ਤਾਂ ਰਿਕਵਰ ਕਰ ਲਿਆ ਗਿਆ ਹੈ ਤੇ ਇਸ ਦੇ ਨਾਲ ਹੀ ਹੋਰ ਵੀ ਪੀੜਤ ਹੋ ਸਕਦੇ ਨੇ ਤੇ ਹੋਰ ਵੀ ਮਾਮਲੇ ਹੋ ਸਕਦੇ ਨੇ, ਜਿਸ ਦੇ ਬਾਰੇ ਜੋ ਐਂਟੀ ਫਰਾਡ ਬਿਊਰੋ ਹੈ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜੇਕਰ ਕਿਸੇ ਦੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਨੂੰ ਜ਼ਰੂਰ ਸਾਂਝਾ ਕੀਤਾ ਜਾਵੇ। ਇਸ ਦੇ ਨਾਲ ਹੀ ਚੌਕਸ ਰਹਿਣ ਵਾਸਤੇ ਲੋਕਾਂ ਨੂੰ ਲਗਾਤਾਰ ਕਿਹਾ ਜਾ ਰਿਹਾ ਹੈ, ਜਿਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਕੁਝ ਚੀਜ਼ਾਂ ਦੱਸੀਆਂ ਗਈਆਂ ਨੇ ਕਿ ਜਿੱਥੇ ਵੀ ਤੁਸੀਂ ਕਦੇ ਇਨਵੈਸਟ ਕਰਨ ਦੇ ਬਾਰੇ ਸੋਚ ਰਹੇ ਹੋਵੋ ਜਾਂ ਫਿਰ ਜੇਕਰ ਤੁਸੀਂ ਆਨਲਾਈਨ ਹੀ ਕਿਸੇ ਨਾਲ ਗੱਲ ਕਰ ਰਹੇ ਹੋਵੋ ਤਾਂ ਬਹੁਤ ਬਰੀਕੀਆਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੁੰਦੀ ਹੈ, ਜਿਸ ਵਿੱਚੋਂ ਇੱਕ ਤਾਂ ਇਹ ਵੀ ਹੈ ਕਿ ਵੈਰੀਫਾਈ ਕਰੋ ਕਿ ਜਿੱਥੇ ਤੁਸੀਂ ਇਨਵੈਸਟ ਕਰਨ ਵਾਲੇ ਹੋ। ਜੇਕਰ ਤੁਸੀਂ ਵੈਬਸਾਈਟ ਦੇ ਉੱਤੇ ਕਿਸੇ ਨਾਲ ਗੱਲ ਕਰ ਲਈ ਹੈ, ਆਪਣੀ ਜਾਣਕਾਰੀ ਦੇ ਦਿੱਤੀ ਹੈ, ਪਰ ਆਪਣੀ ਰਕਮ ਦੇਣ ਤੋਂ ਪਹਿਲਾਂ, ਆਪਣੀ ਤੁਸੀਂ ਕਮਾਈ ਦੇਣ ਤੋਂ ਪਹਿਲਾਂ ਉਸ ਨੂੰ ਖੁਦ ਇੱਕ ਵਾਰ ਬੈਂਕ ਜਾ ਕੇ ਪੁੱਛ ਲਵੋ ਕਿ ਕੀ ਉਹ ਉਹਨਾਂ ਦਾ ਹੀ ਫਾਈਨੈਂਸ਼ੀਅਲ ਐਡਵਾਈਜ਼ਰ ਹੈ, ਕੀ ਉਸੇ ਬੈਂਕ ਦੀ ਵੈਬਸਾਈਟ ਹੈ ਜਿੱਥੇ ਉਹ ਤੁਸੀਂ ਇਨਵੈਸਟ ਕਰਨ ਵਾਲੇ ਹੋ। ਇਸ ਦੇ ਨਾਲ ਹੀ ਮੁੱਖ ਤੌਰ ਤੇ ਇੱਕ ਇਹ ਵੀ ਹੁੰਦਾ ਕਿ ਜਦੋਂ ਜਿਹੜੇ ਫਰਾਡ ਕਰਨ ਵਾਲੇ ਨੇ ਇਹ ਕੁਝ ਅਜਿਹੇ ਲਾਲਚ ਦਿੰਦੇ ਨੇ ਕਿ ਜੋ ਮਾਰਕੀਟ ਦੇ ਵਿੱਚ ਇਸ ਸਮੇਂ ਰੇਟ ਚੱਲ ਰਿਹਾ ਹੁੰਦਾ ਏ ਉਸ ਤੋਂ ਕਿਤੇ ਜ਼ਿਆਦਾ ਤੁਹਾਨੂੰ ਕਮਾਈ ਕਰਕੇ ਇਹ ਦੇ ਸਕਦੇ ਨੇ ਕਿ ਜੇਕਰ ਤੁਸੀਂ ਉੱਥੇ ਇਨਵੈਸਟ ਕਰਦੇ ਹੋ ਉਸ ਬੈਂਕ ਦੇ ਨਾਲ ਜੋ ਇਹ ਫੇਕ ਵੈਬਸਾਈਟ ਦਿਖਾਈ ਹੁੰਦੀ ਹੈ ਉਸ ਵਿੱਚ ਇਹ ਕਨਵਿੰਸ ਕਰਨ ਵਾਸਤੇ, ਮਨਾਉਣ ਵਾਸਤੇ ਵਿਅਕਤੀ ਨੂੰ ਕੁਝ ਅਜਿਹੇ ਲਾਲਚ ਦਿੰਦੇ ਨੇ ਕਿ ਜਿਸ ਦੇ ਵਿੱਚ ਜ਼ਿਆਦਾ ਤੁਹਾਨੂੰ ਕਮਾਈ ਹੋ ਸਕਦੀ ਹੈ, ਤੇ ਉੱਥੇ ਇਹ ਰੈੱਡ ਫਲੈਗ ਹੈ, ਤੁਸੀਂ ਉਸ ਦੇ ਉੱਤੇ ਯਕੀਨ ਨਾ ਕਰੋ, ਕਿਉਂਕਿ too good to be true ਜਿਵੇਂ ਕਿਹਾ ਜਾ ਸਕਦਾ ਹੈ ਕਿ ਬਹੁਤ ਜ਼ਿਆਦਾ ਹੀ ਕੋਈ ਵਧੀਆ ਚੀਜ਼ ਦੱਸੀ ਜਾ ਰਹੀ ਹੋਵੇ ਕਿ ਬਹੁਤ ਤੁਹਾਨੂੰ ਫਾਇਦਾ ਹੀ ਫਾਇਦਾ ਹੋਣਾ ਉਸ ਦੇ ਨਾਲ, ਤਾਂ ਹੋ ਸਕਦਾ ਹੈ ਕਿ ਉਹ ਸੱਚ ਨਾ ਹੋਵੇ, ਜਿਸ ਦੇ ਉੱਤੇ ਸ਼ੱਕ ਦਾ ਪ੍ਰਗਟਾਵਾ ਜ਼ਰੂਰ ਕਰੋ। ਤੇ ਜਿਹੜੀ ਵੀ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਤੁਹਾਨੂੰ ਲੱਗ ਰਿਹਾ ਤੁਸੀਂ ਸਿੱਧਾ ਉਸ ਬੈਂਕ ਦੇ ਨਾਲ ਹੀ ਗੱਲ ਕਰ ਰਹੇ ਹੋ, ਚੰਗੀ ਤਰ੍ਹਾਂ ਦੇਖ ਲਵੋ ਕਿ ਉਸ ਦਾ ਜੋ ਯੂ ਆਰ ਐਲ ਬਣਿਆ ਹੋਇਆ ਹੈ ਉਸ ਦੇ ਵਿੱਚ ਕੋਈ ਕੋਈ ਡਾਟ ਜਾਂ ਫਿਰ ਐਕਸਟਰਾ ਹੋਵੇਗਾ ਜਾਂ ਫਿਰ ਕੋਈ ਸਪੈਲਿੰਗ ਦੇ ਵਿੱਚ ਮਿਸਟੇਕ ਹੋਵੇਗੀ। ਤਾਂ ਇਸ ਦੇ ਨਾਲ ਹੀ ਇੱਕ ਇਹ ਵੀ ਹੁੰਦਾ ਹੈ ਕਿ ਜਿਹੜੀਆਂ ਇਹ ਜਾਲੀ ਵੈਬਸਾਈਟਸ ਹੁੰਦੀਆਂ ਨੇ, ਜਦੋਂ ਵੀ ਤੁਸੀਂ ਆਨਲਾਈਨ ਕਿਸੇ ਬੈਂਕ ਦੀ ਸਾਈਟ ਨੂੰ ਸਰਚ ਕਰਦੇ ਹੋ ਤਾਂ ਉਹ ਕਈ ਵਾਰ ਸਰਚ ਇੰਜਨ ਦੇ ਵਿੱਚ ਸਪਾਂਸਰਡ ਹੁੰਦੀਆਂ ਨੇ, ਉੱਪਰ ਆਉਂਦੀਆਂ ਨੇ ਜੋ, ਤਾਂ ਉਹ ਇੱਕ ਵਾਰ ਜ਼ਰੂਰ ਦੇਖ ਲਿਆ ਜਾਵੇ। ਤੇ ਜਦੋਂ ਤੁਸੀਂ ਸਰਚ ਇੰਜਨ ਦੇ ਵਿੱਚ ਹੇਠਾਂ ਜਾਂਦੇ ਹੋ, ਜਿਹੜੇ ਸਰਚ ਕਰਕੇ ਵੈਬਸਾਈਟਸ ਉੱਪਰ ਆਉਂਦੀਆਂ ਨੇ, ਤਾਂ ਜੋ ਸਪਾਂਸਰਡ ਨਹੀਂ ਹੁੰਦੀ ਹੈ ਉਹੀ ਅਸਲੀ ਹੁੰਦੀ ਹੈ। ਅਸਲੀ ਵੀ ਸਪਾਂਸਰ ਕੀਤੀ ਗਈ ਹੋ ਸਕਦੀ ਹੈ, ਪਰ ਜੇਕਰ ਤੁਸੀਂ ਸਿੱਧਾ ਅਸਲੀ ਵੈਬਸਾਈਟ ਦੇ ਉੱਤੇ ਪਹੁੰਚਣਾ ਹੋਵੇ ਤਾਂ ਉਹ ਸਪਾਂਸਰਡ ਤੋਂ ਹੇਠਾਂ ਹੁੰਦੀਆਂ ਨੇ ਜੋ ਵੈਬਸਾਈਟਸ ਸ਼ੁਰੂ ਹੁੰਦੀਆਂ ਨੇ। ਤੇ ਇਸ ਦੇ ਨਾਲ ਹੀ ਖੁਦ ਤੁਸੀਂ ਬੈਂਕ ਦੇ ਵਿੱਚ ਜਾ ਕੇ ਪੁਸ਼ਟੀ ਜ਼ਰੂਰ ਕਰੋ ਜੇਕਰ ਤੁਸੀਂ ਕੋਈ ਵੀ ਆਪਣੀ ਜ਼ਿੰਦਗੀ ਦੀ ਕਮਾਈ ਕਿਤੇ ਨਿਵੇਸ਼ ਕਰਨ ਲੱਗੇ ਹੋ।